Hello everyone, welcome or welcome back to my channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਅੰਨਦਾਤਾ ਕਵਿਤਾ ਬਾਰੇ। ਇਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਹੈ। ਇਸ ਵਿੱਚ ਕਵਿੱਤਰੀ ਨੇ ਜਗੀਰਦਾਰੀ ਰੁਚੀ ਵਾਲੇ ਮਾਲਕ ਰੂਪ ਪਤੀ ਦੀ ਗੁਲਾਮੀ ਹੇਠ ਔਰਤ ਦੀ ਦਰਦਨਾਕ ਅਤੇ ਬੇਵਸੀ ਭਰੀ ਅਵਸਥਾ ਨੂੰ ਬਿਆਨ ਕੀਤਾ ਹੈ ਅਤੇ ਦੱਸਿਆ ਹੈ ਕਿ ਇੱਥੇ ਮਰਦ ਦਾ ਇਸਤਰੀ ਨਾਲ ਪਿਆਰ ਸਹਿਜ ਨਹੀਂ, ਸਗੋਂ ਮਾਲਕ ਦੀ ਕਾਮ ਪੂਰਤੀ ਅਤੇ ਤ੍ਰਿਪਤੀ ਦੇ ਸਾਧਨ ਵਾਲਾ ਹੈ। ਇਸ ਕਵਿਤਾ ਵਿੱਚ ਕਵਿੱਤਰੀ ਆਪਣੇ ਜਗੀਰਦਾਰ ਮਾਲਕ ਨੂੰ ਸੰਬੋਧਨ ਕਰਕੇ ਆਪਣੇ ਬੇਵਸੀ ਭਰੇ ਭਾਵਾਂ ਨੂੰ ਵਿਅੰਗਾਤਮਕ ਤਰੀਕੇ ਨਾਲ ਪੇਸ਼ ਕਰਦੀ ਹੈ। ਔਰਤ ਆਪਣੇ ਜਗੀਰਦਾਰ ਰੁਚੀ ਵਾਲੇ ਮਾਲਕ ਰੂਪ ਪਤੀ ਨੂੰ ਸੰਬੋਧਨ ਕਰਦੀ ਹੋਈ ਕਹਿ ਰਹੀ ਹੈ ਕਿ ਤੂੰ ਮੇਰਾ ਅੰਨਦਾਤਾ ਹੈ, ਮੈਂ ਤੇਰਾ ਦਿੱਤਾ ਅੰਨ ਖਾਂਦੀ ਹਾਂ, ਮੇਰੀ ਜੀਭ 'ਤੇ ਤੇਰਾ ਲੂਣ ਹੈ, ਮੈਂ ਤੇਰਾ ਲੂਣ ਖਾ ਕੇ ਹਰਾਮ ਨਹੀਂ ਕਰ ਸਕਦੀ। ਮੇਰਾ ਬਾਪ ਵੀ ਤੇਰਾ ਮੁਹਤਾਜ ਹੈ, ਉਸਦੀ ਜੀਭ ਉੱਪਰ ਵੀ ਤੇਰਾ ਹੀ ਨਾਮ ਸੀ ਕਿਉਂਕਿ ਉਹ ਵੀ ਤੇਰੇ ਉੱਪਰ ਨਿਰਭਰ ਕਰਦਾ ਹੈ। ਮੇਰੇ ਇਸ ਰੂਹਹੀਣ ਸਰੀਰ ਵਿੱਚ ਵੀ ਮੇਰੇ ਉਸ ਬਾਪ ਦਾ ਖੂਨ ਹੈ ਜੋ ਤੇਰੇ ਅਹਿਸਾਨਾਂ ਹੇਠ ਦੱਬਿਆ ਹੋਇਆ ਹੈ। ਮੈਂ ਤੇਰੀਆਂ ਵਧੀਕੀਆਂ ਵਿਰੁੱਧ ਬੋਲ ਹੀ ਨਹੀਂ ਸਕਦੀ ਕਿਉਂਕਿ ਮੈਨੂੰ ਪਤਾ ਤੂੰ ਮੇਰਾ ਅੰਨਦਾਤਾ ਹੈ। ਜੇਕਰ ਮੈਂ ਤੇਰੀ ਕਿਸੇ ਗੱਲ ਤੋਂ ਇਨਕਾਰ ਕਰੂੰਗੀ ਤਾਂ ਤੂੰ ਮੈਨੂੰ ਭੁੱਖੀ ਮਾਰ ਸਕਦਾ ਹੈ। ਫਿਰ ਕਵਿੱਤਰੀ ਔਰਤ ਵੱਲੋਂ ਭਾਵਾਂ ਨੂੰ ਪ੍ਰਗਟ ਕਰਦੀ ਹੋਈ ਆਖਦੀ ਹੈ ਕਿ ਸਾਡੇ ਕਾਮੇ ਮਾਂ-ਬਾਪ ਨੇ ਸਾਨੂੰ ਕਾਮੇ ਹੀ ਪੈਦਾ ਕੀਤਾ ਹੈ। ਕਾਮੇ ਦਾ ਕੰਮ ਹੈ ਸਿਰਫ ਕੰਮ ਕਰਨਾ, ਮਜ਼ਦੂਰੀ ਕਰਕੇ ਅੰਨ ਪ੍ਰਾਪਤ ਕਰਨਾ ਉਹਨਾਂ ਦਾ ਕੰਮ ਹੈ ਅਤੇ ਮੈਂ ਤੇਰੇ ਅਹਿਸਾਨ ਹੇਠ ਦੱਬੀ ਹੋਣ ਕਰਕੇ ਤੇਰੀ ਕਾਮ ਤ੍ਰਿਪਤੀ ਦਾ ਕੰਮ ਕਰਨ ਲਈ ਮਜਬੂਰ ਹਾਂ। ਔਰਤ ਕਹਿੰਦੀ ਹੈ ਕਿ ਮੈਂ ਤੇਰੇ ਲਈ ਚੰਮ ਦੀ ਬਣੀ ਹੋਈ ਇੱਕ ਗੁੱਡੀ ਹਾਂ, ਤੂੰ ਇਸ ਨਾਲ ਖੇਡ ਸਕਦਾ ਹੈ, ਤੂੰ ਲਹੂ ਦਾ ਪਿਆਲਾ ਪੀ ਲੈ ਜਾਂ ਮੈਨੂੰ ਪਿਆ ਦੇ। ਤੇਰੇ ਸਾਹਮਣੇ ਮੈਂ ਇੱਕ ਵਰਤਣ ਦੀ ਸ਼ੈਅ ਖੜ੍ਹੀ ਹਾਂ, ਤੇਰਾ ਜਿਵੇਂ ਜੀਅ ਕਰਦਾ ਤੂੰ ਇਸ ਨੂੰ ਵਰਤ ਸਕਦਾ ਹੈ। ਮੈਂ ਤੇਰੇ ਖਾਤਰ ਹੀ ਜੰਮੀ ਹਾਂ, ਚੱਕੀ ਵਿੱਚ ਪੀਸੀ ਗਈ ਹਾਂ ਤੇ ਵੇਲੀ ਗਈ ਹਾਂ ਅਤੇ ਅੱਜ ਜਿਵੇਂ ਤੂੰ ਚਾਹੁੰਦਾ ਹੈ ਮੈਨੂੰ ਚਾਹੇ ਤਵੇ ਉੱਪਰ ਪਰਤ ਲੈ, ਮੈਂ ਤੇਰੇ ਲਈ ਬੁਰਕੀ ਤੋਂ ਵੱਧ ਕੇ ਕੁਝ ਨਹੀਂ, ਜੇ ਤੇਰਾ ਜੀਅ ਕਰਦਾ ਮੈਨੂੰ ਨਿਗਲ ਲੈ। ਫਿਰ ਔਰਤ ਆਖਦੀ ਹੈ ਕਿ ਤੂੰ ਕਾਮ ਦੀ ਅੱਗ ਵਿੱਚ ਪਿਘਲਣ ਵਾਲਾ ਲਾਵਾ ਹੈ, ਤੂੰ ਇਸ ਅੱਗ ਵਿੱਚ ਜਿੰਨਾ ਮਰਜ਼ੀ ਪਿਘਲ ਲੈ, ਮੈਂ ਤੇਰੇ ਕਦਮਾਂ ਵਿੱਚ ਤੇਰੇ ਲਈ ਹਾਜ਼ਰ ਹਾਂ। ਤੂੰ ਮੈਨੂੰ ਅੱਗ ਨੂੰ ਠੰਡਾ ਕਰਨ ਲਈ ਆਪਣੀਆਂ ਬਾਹਾਂ ਵਿੱਚ ਸਮੇਟ ਲੈ, ਮੈਂ ਤੈਨੂੰ ਤੇਰੀ ਕਿਸੇ ਵੀ ਗੱਲ ਲਈ ਇਨਕਾਰ ਨਹੀਂ ਕਰ ਸਕਦੀ ਕਿਉਂਕਿ ਤੂੰ ਮੇਰਾ ਅੰਨਦਾਤਾ ਹੈ। ਮੇਰੀ ਜ਼ੁਬਾਨ ਤੇਰੀਆਂ ਇੱਛਾਵਾਂ ਦੀ ਪੂਰਤੀ ਕਰਨ ਤੋਂ ਇਨਕਾਰ ਕਰਨ ਲਈ ਹਿੱਲ ਹੀ ਨਹੀਂ ਸਕਦੀ, ਪਰ ਇੱਕ ਗੱਲ ਹੈ ਕਿ ਤੂੰ ਇਸਤਰੀ ਨੂੰ ਸੱਚਾ ਪਿਆਰ ਕਰਨਾ ਜਾਣਦਾ ਹੀ ਨਹੀਂ, ਤੂੰ ਤਾਂ ਉਸ ਨੂੰ ਸਿਰਫ ਕਾਮ ਪੂਰਤੀ ਦਾ ਸਾਧਨ ਸਮਝਦਾ ਹੈ। ਸੱਚਾ ਪਿਆਰ ਇਹ ਤੇਰੇ ਮਤਲਬ ਦੀ ਸ਼ੈਅ ਨਹੀਂ ਹੈ।